ਜਿਹੜੀ ਧੜੇਬੰਦੀ ਚੱਲ ਰਹੀ ਆ, ਇਹ ਕੋਈ ਅੱਜ ਨਵੀਂ ਗੱਲ ਨਹੀਂ ਹੈਗੀ। ਇਹ ਹਮੇਸ਼ਾ ਹੀ ਅਕਾਲੀ ਦਲ ਦੇ ਵਿੱਚ ਇੱਦਾਂ ਦੀਆਂ ਬਗਾਵਤਾਂ ਜਿਹੜੀਆਂ ਹੈਗੀਆਂ ਨੇ, ਉਹ ਹੁੰਦੀਆਂ ਰਹੀਆਂ ਨੇਗੀਆਂ। ਪਰ ਅਗਾਲ ਅਕਾਲੀ ਦਲ ਆ ਜਿਹੜੀ ਪਾਰਟੀ ਆ, ਉਹ ਬੜੀ ਮਜ਼ਬੂਤ ਪਾਰਟੀ ਆ, ਕਿਉਂਕਿ ਪੰਜਾਬੀਆਂ ਦੀ, ਇਹ ਪੰਜਾਬ ਦੀ ਪਾਰਟੀ ਆ ਅਤੇ ਪੰਜਾਬੀਆਂ ਦੀ ਹੀ ਪਾਰਟੀ ਆ। ਅਤੇ ਇਹਨੂੰ ਬਹੁਤ ਲੋਕਾਂ ਨੇ, ਬਹੁਤ ਦੂਜੀਆਂ ਪਾਰਟੀਆਂ ਨੇ ਕੋਸ਼ਿਸ਼ ਕੀਤੀ ਆ ਢਾਹ ਲਾਉਣ ਦੀ, ਪਰ ਕਦੇ ਵੀ ਲਾ ਨਹੀਂ ਸਕਦੇ। ਬਹੁਤ ਵਾਰ ਤੁਸੀਂ ਦੇਖਿਆ ਹੀ ਹੋਊਗਾ, ਪਹਿਲਾਂ ਵੀ ਬਹੁਤ ਵਾਰ ਇਹਨੂੰ ਤੋੜ ਕੇ ਸ਼੍ਰੋਮਣੀ ਅਕਾਲੀ ਦਲ ਦੀਆਂ ਮਤਲਬ ਪਾਰਟੀਆਂ ਹੋਰ ਬਣਾਈਆਂ ਗਈਆਂ ਨੇਗੀਆਂ, ਪਰ ਕਦੇ ਵੀ ਉਹ ਕੋਈ ਵੀ ਪਾਰਟੀ ਕਾਮਯਾਬ ਨਹੀਂ ਹੋਈ ਹੈਗੀ। ਅਤੇ ਇਸ ਤਰ੍ਹਾਂ ਹੁਣ ਵੀ ਕੋਈ ਬਾਹਲਾ ਉਹਨਾਂ ਦਾ ਬਾਹਲਾ ਟਾਈਮ ਆਪਾਂ ਕਹਿ ਨਹੀਂ ਸਕਦੇ ਵੀ ਜ਼ਿਆਦਾ ਟਾਈਮ ਇਹ ਚੀਜ਼ਾਂ ਟਿਕਣ ਵਾਲੀਆਂ ਨੇ। ਹਾਂ, ਥੋੜ੍ਹਾ ਜਿਹਾ ਚਿਰ ਜਿਹੜਾ ਹੈਗਾ ਰੌਲਾ ਰੱਪਾ ਉਹਨਾਂ ਦਾ ਚੱਲ ਸਕਦਾ, ਪਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈਗਾ, ਜਿਹੜਾ ਹਰ ਇਕੱਲਾ ਇਕੱਲਾ ਵਰਕਰ ਜਿਹਨੇ, ਜਿਨ੍ਹਾਂ ਦੇ ਬਜ਼ੁਰਗਾਂ ਨੇ ਪਾਰਟੀ ਬਣਾਈ ਹੈਗੀ ਸ਼੍ਰੋਮਣੀ ਅਕਾਲੀ ਦਲ, ਉਹ ਤਾਂ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਆਪਦਾ ਹੈਗਾ, ਮੌਜੂਦ ਆ। ਦੋ ਫਾੜ ਮਤਲਬ ਵੈਸੇ ਹੀ ਲੋਕਾਂ ਦੀ ਇਹਨਾਂ ਦੀ ਮੈਨੂੰ ਨਹੀਂ ਪਤਾ ਵੀ ਕੀ ਸੋਚ ਆ, ਕਿਉਂ ਆਗੀ, ਕਿਉਂ ਇਹ ਕਰ ਰਹੇ ਨੇ ਇੱਦਾਂ ਦੀਆਂ ਚੀਜ਼ਾਂ। ਅਤੇ ਦੇਖਣਾ ਚਾਹੀਦਾ ਵੀ ਅੱਜ ਦਾ ਜਿਹੜਾ ਸਮਾਂ ਗਾ, ਅੱਜ ਦਾ ਜਿਹੜਾ ਸਮਾਂ ਗਾ ਥੋੜ੍ਹਾ ਨਾਜ਼ੁਕ ਚੱਲ ਰਿਹਾ ਸੀ ਪਾਰਟੀ ਵਾਸਤੇ। ਪਰ ਦੇਖੋ, ਇੱਥੇ ਜਿਹੜੇ ਭੱਜਦੇ ਨੇਗੇ, ਦੇਖੋ ਆਪਾਂ ਕਹਿਣਾ ਨਹੀਂ ਚਾਹੁੰਦੇ ਵੀ ਇਹ ਇੱਕ ਤਰ੍ਹਾਂ ਦੀ ਗੱਦਾਰੀ ਕਰ ਰਹੇ ਨੇਗੇ।
ਜਿਸ ਤਰ੍ਹਾਂ ਆਪਾਂ ਗੱਲ ਕਰ ਲਈ ਪਾਰਟੀ, ਤੁਸੀਂ ਕਿਹਾ ਵੀ ਨਾਜ਼ੁਕ ਸਮੇਂ 'ਚ ਚੱਲ ਰਹੀ ਹੈ ਪਾਰਟੀ, ਲੱਗਦਾ ਸੀ ਵੀ ਲੋੜ ਹੈ ਸਾਰਿਆਂ ਨੂੰ ਬੈਠ ਕੇ ਇਸ ਤੇ ਵਿਚਾਰ ਕਰਨਾ ਸੀ, ਇਸ ਨੂੰ ਮਜ਼ਬੂਤ ਕਰਨਾ ਸੀ, ਪਰ ਬਗਾਵਤ ਦਾ ਜਿਹੜਾ ਕਾਰਨ ਬਣ ਗਿਆ, ਲੱਗਦਾ ਪਾਰਟੀ ਨੂੰ ਹੋਰ ਹੀ ਢਾਹ ਲੱਗਣੀ ਹੈ।
ਇਹੀ ਤਾਂ ਅਸੀਂ ਕਹਿੰਦੇ ਆਂਗੇ ਵੀ ਦੇਖੋ, ਲੋੜ ਸੀ ਸਿਰਫ ਵਿਚਾਰ ਕਰਨ ਦੀ, ਬੈਠ ਕੇ ਸਾਰੇ ਇਕੱਠੇ, ਜਿਵੇਂ ਹੁਣ ਪਾਰਟੀ ਦੇ ਵਿੱਚ ਜਿਵੇਂ ਹੁਣ ਮੀਟਿੰਗਾਂ ਹੁੰਦੀਆਂ ਨੇ ਸਾਡੀਆਂ, ਇਕੱਠੇ ਬੈਠ ਕੇ ਮੀਟਿੰਗਾਂ ਕਰਦੇ, ਵਿਚਾਰ ਵਟਾਂਦਰਾ ਕਰਦੇ ਵੀ ਇਹ ਨਾਜ਼ੁਕ ਸਮਾਂ ਗਾ ਜਾਂ ਕਿੱਦਾਂ ਦੀਆਂ ਗਲਤੀਆਂ ਹੋਈਆਂ ਆਪਣੇ ਤੋਂ, ਕਿਸ ਤਰ੍ਹਾਂ ਦੀਆਂ ਵੀ ਹੈ ਨਾ ਚੀਜ਼ਾਂ ਹੋਈਆਂ ਨੇ, ਵੀ ਕਿਵੇਂ ਉਹਨਾਂ ਦਾ ਸੁਧਾਰ ਕਰਨਾ ਗਾ। ਇਹ ਸਾਰਾ ਕੁਛ ਮਤਲਬ ਸੋਚਣ ਦੀ ਲੋੜ ਸੀ, ਬੈਠ ਕੇ ਵਿਚਾਰ ਵਟਾਂਦਰਾ ਕਰਨਾ ਸੀ, ਨਾ ਕਿ ਦੋ ਫਾੜ ਹੋਣਾ। ਉਹ ਫਾਇਦਾ ਨਹੀਂ ਹੋਣਾ, ਕੋਈ ਫਾਇਦਾ ਨਹੀਂ ਹੋਣਾ। ਦੇਖੋ, ਇੱਕ ਹਰਿਆ ਭਰਿਆ ਦਰਖਤ ਹੁੰਦਾ ਗਾ, ਮੈਂ ਪਹਿਲਾਂ ਵੀ ਕਹਿੰਦੀ ਰਹਿੰਦੀ ਹਾਂ ਵੀ ਇੱਕ ਹਰਿਆ ਭਰਿਆ ਦਰਖਤ ਹੈ, ਉਹਦੇ ਨਾਲੋਂ ਟਾਹਣੀ ਟੁੱਟ ਗਈ ਇੱਕ। ਜੇ ਛੋਟੀ ਟਾਹਣੀ ਆ, ਦੋ ਚਾਰ ਦਿਨ ਹਰੀ ਰਹੂਗੀ, ਜੇ ਵੱਡਾ ਕੋਈ ਟਾਹਣਾ ਟੁੱਟ ਗਿਆ, ਥੋੜ੍ਹਾ ਜਿਹਾ ਮਾੜਾ ਮੋਟਾ ਵੱਧ ਚਿਰ ਹਰਾ ਰਹੂ, ਪਰ ਉਹਨੇ ਸੁੱਕ ਹੀ ਜਾਣਾ। ਦਰਖਤ ਦੇ ਨਾਲੋਂ ਟੁੱਟ ਕੇ ਟਾਹਣੇ ਨੇ ਸੁੱਕ ਹੀ ਜਾਣਾ, ਉਹਦੇ ਕੋਈ ਵਜੂਦ ਨਹੀਂ ਰਹਿੰਦਾ।
ਤੁਹਾਡਾ ਕਹਿਣ ਦਾ ਮਤਲਬ ਵੀ ਮਜ਼ਬੂਤੀ ਨਾਲ ਇਕੱਠੇ ਹੋ ਕੇ ਸਾਰਿਆਂ ਨੂੰ ਰਲ ਕੇ ਜਿਹੜੇ ਆਪਣੇ ਹੈਗੇ ਆ ਇਸ ਤਰ੍ਹਾਂ ਦਾ ਜਿਹੜਾ ਨਾਜ਼ੁਕ ਸਮਾਂ ਹੈ ਉਹਨੂੰ ਲੰਘਾਉਣਾ ਚਾਹੀਦਾ ਹੈ, ਪਾਰਟੀ ਦੇ ਜਿਹੜੇ ਵਿਚਾਰ ਨੇ ਉਹਨਾਂ ਨੂੰ ਸ- ਸਮਝਣਾ ਚਾਹੀਦਾ ਰਲ ਮਿਲ ਕੇ।
ਹਾਂਜੀ ਹਾਂਜੀ, ਦੇਖੋ ਮੈਂ ਤਾਂ ਇਹੀ ਕਹਿੰਦੀ ਹਾਂ ਵੀ ਦੇਖੋ, ਕੋਈ ਵੀ ਜਿ- ਜਿਹੜੀ ਵੀ ਗੱਲ ਹੋਈ ਆ, ਆਪਾਂ ਬੈਠ ਕੇ ਪ੍ਰਧਾਨ ਦੇ ਨਾਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਬਹੁਤ ਵਧੀਆ ਇੱਕ ਇਨਸਾਨ ਵੀ ਨੇ, ਲੀਡਰ ਵੀ ਨੇ, ਇਹ ਕਹਿ ਨਹੀਂ ਸਕਦੇ। ਤੁਸੀਂ ਦੇਖਿਆ ਹੀ ਹੋਣਾ, ਜਦੋਂ ਦਸ ਸਾਲ ਲਗਾਤਾਰ ਸੱਤਾ ਦੇ ਵਿੱਚ ਸਰਕਾਰ ਰਹੀ ਹੈਗੀ ਸ਼੍ਰੋਮਣੀ ਅਕਾਲੀ ਦਲ ਦੀ, ਫਿਰ ਕਿੱਥੇ ਕਮੀ ਰਹੀ ਸੀ? ਕਿੰਨੀ ਜ਼ਿਆਦਾ ਤਰੱਕੀ ਹੋਈ ਸੀ। ਮੈਨੂੰ ਨਹੀਂ ਲੱਗਦਾ ਵੀ ਉਸ ਤੋਂ ਪਹਿਲਾਂ ਵੀ ਕਦੇ ਕਿਸੇ ਪਾਰਟੀ ਨੇ ਇੰਨਾ ਵਧੀਆ ਕੰਮ ਕੀਤਾ ਹੋਊਗਾ ਅਤੇ ਉਸ ਤੋਂ ਬਾਅਦ ਵੀ ਨਹੀਂ ਇੰਨਾ ਵਧੀਆ ਕੰਮ ਹੋਇਆ। ਅਤੇ ਉਹ ਦਸ ਸਾਲਾਂ ਨੂੰ ਤੁਸੀਂ ਕਿਸੇ ਮਰਜ਼ੀ ਬੰਦੇ ਨੂੰ ਪੁੱਛ ਲਓ, ਯਾਦ ਰੱਖਦੇ ਨੇ ਵੀ ਸੁਖਬੀਰ ਬਾਦਲ ਜੀ ਨੇ ਇੰਨਾ ਵਧੀਆ ਕੰਮ ਕੀਤਾ ਸੀਗਾ। ਅਤੇ ਉਹ ਜਦੋਂ ਇੰਨਾ ਵਧੀਆ ਵਰਕ ਕਰਦੇ ਨੇ, ਇੰਨਾ ਵਧੀਆ ਪਾਰਟੀ ਨੂੰ ਸੰਭਾਲਦੇ ਨੇ, ਹਰ ਵਰਗ ਦੀ ਉਹ ਮਤਲਬ ਸੁਣਦੇ ਨੇ, ਗੱਲਬਾਤ ਕਰਦੇ ਨੇ, ਅਤੇ ਫਿਰ ਕੀ ਇਹ ਇਹ ਚੀਜ਼ਾਂ ਹੈ ਹੋ ਕਿਉਂ ਰਹੀਆਂ ਨੇ? ਕਿਤੇ ਨਾ ਕਿਤੇ ਸੱਤਾ ਦੀ ਭੁੱਖ ਆ, ਕੁਰਸੀ ਦੀ ਭੁੱਖ ਹੈਗੀ, ਇਹ ਚੀਜ਼ਾਂ ਤਾਂ ਹੀ ਮੈਨੂੰ ਲੱਗਦਾ ਹੋ ਰਹੀਆਂ ਨੇ।
ਤੁਸੀਂ ਇਹ ਗੱਲ ਕਹੀ ਹੈ, ਜਿਨ੍ਹਾਂ ਲ- ਪਾਰਟੀ ਨੂੰ ਬੜੇ ਲੀਡਰ ਬਣਾਇਆ ਸੀ ਪਾਰਟੀ ਵੱਲੋਂ, ਉਹੀ ਲੀਡਰ ਅੱਜ ਬਗਾਵਤ ਕ- ਉਤਰ ਆਏ ਪਏ ਨੇ। ਲੱਗਦਾ ਨਹੀਂ ਸੀ ਵੀ ਇਹਨਾਂ ਨੂੰ ਕਿਤੇ, ਜਿਵੇਂ ਤੁਸੀਂ ਕਹੀਏ ਵੀ ਸੱਤਾ ਦੀ ਭੁੱਖ ਹੈਗੀ ਹੈ, ਕੋਈ ਹੋਰ ਪਾਰਟੀ 'ਚ ਸ਼ਾਮਲ ਹੋ ਸਕਦੇ ਹੈ?
ਦੇਖਿਓ ਜੀ, ਕੋਈ ਨਾ ਕੋਈ ਸਿਆਸਤ ਤਾਂ ਇਹ ਹੈਗੀ ਹੈ, ਕੋਈ ਨਾ ਕੋਈ ਸਿਆਸਤ ਤਾਂ ਹੈਗੀ ਆ, ਇਹ ਉਹਨਾਂ ਦੀ ਆਪਦੀ ਬੋਲੀ ਨਹੀਂ ਹੈਗੀ। ਅਤੇ ਮੈਂ ਉਹਨਾਂ ਨੂੰ ਫਿਰ ਵੀ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਆਪਾਂ ਨੂੰ ਸਾਰੀਆਂ ਚੀਜ਼ਾਂ ਛੱਡ ਕੇ ਆਪਾਂ ਨੂੰ ਇਕਜੁੱਟ ਹੋਣਾ ਚਾਹੀਦਾ। ਕਹਿੰਦੇ ਹੁੰਦੇ ਆ ਨਾ ਵੀ ਲੱਕੜੀਆਂ ਦਾ ਇੱਕ ਮੁੱਠਾ ਲੈ ਲਈਏ ਅਤੇ ਉਹਨੂੰ ਕੋਈ ਤੋੜ ਕੇ ਦਿਖਾਵੇ, ਪਰ ਜਦੋਂ ਕੱਲੀਆਂ ਕੱਲੀਆਂ ਹੋ ਜਾਂਦੀਆਂ ਨੇ, ਉਹਨਾਂ ਨੂੰ ਆਸਾਨੀ ਨਾਲ ਤੋੜਿਆ ਜਾ ਸਕਦਾ। ਇਸ ਕਰਕੇ ਆਪਾਂ ਨੂੰ ਦੂਜੀਆਂ ਪਾਰਟੀਆਂ ਜਿਹੜੀਆਂ ਦਿੱਲੀ ਦੀਆਂ ਪਾਰਟੀਆਂ ਨੇ, ਇਹ ਸਿਆਸਤਾਂ ਉਹਨਾਂ ਦੀਆਂ ਨੇਗੀਆਂ, ਉਹਨਾਂ ਦੀਆਂ ਸਿਆਸਤਾਂ ਨੇਗੀਆਂ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਇਹ ਲੋਕਾਂ ਦੀ ਆਪਦੀ ਪਾਰਟੀ ਆ। ਜ਼ਿਆਦਾਤਰ ਸਿੱਖ ਵੀ ਨੇ, ਹਿੰਦੂ ਵੀ ਨੇ। ਇਹਨਾਂ ਨੂੰ ਪਾੜੋ, ਇਹਨਾਂ ਨੂੰ ਤੋੜੋ, ਵੋਟਾਂ ਤੋੜ ਤੋੜ ਕੇ ਅਤੇ ਲੋਕਾਂ ਨੂੰ ਤੋੜ ਤੋੜ ਕੇ ਇਹ ਆਪਦੀਆਂ ਸਿਆਸਤਾਂ ਖੇਡਦੇ ਨੇ ਅਤੇ ਹੁਣ ਲੀਡਰਾਂ ਨੂੰ ਵੀ ਤੋੜਦੇ ਨੇ ਵੀ ਆਪਾਂ ਮਤਲਬ ਸਿਆਸਤਾਂ ਖੇਡ ਕੇ ਵੀ ਖਵਣੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਉਹਨੂੰ ਖਤਮ ਕਰ ਦਾਂਗੇ। ਉਹਨੂੰ ਖਤਮ ਕਰਨ ਵਾਲਾ ਕੋਈ ਜੰਮਿਆ ਹੀ ਨਹੀਂ ਹੈਗਾ ਕਦੇ ਵੀ। ਇਹ ਖਤਮ ਹੋਣ ਵਾਲੀ ਪਾਰਟੀ ਨਹੀਂ, ਇਹ ਇਹ ਪੰਜਾਬ ਦੀ ਖੇਤਰੀ ਪਾਰਟੀ ਆ, ਸਾਡੇ ਬਜ਼ੁਰਗਾਂ ਦੀ ਪਾਰਟੀ ਆ। ਇਹ ਕੋਈ ਇਕੱਲੇ, ਜਿਵੇਂ ਉਹ ਕਹਿੰਦੇ ਨੇ ਨਾ ਵੀ ਇਕੱਲੇ ਸੁਖਬੀਰ ਬਾਦਲ ਜੀ ਨੇ ਜਾਂ ਬੀਬਾ ਜੀ ਨੇ, ਉਹਨਾਂ ਨੇ ਨਹੀਂ, ਸਾਰਿਆਂ ਨੇ ਰਲ ਕੇ ਪਾਰਟੀ ਬਣਾਈ ਹੋਈ ਆ। ਅਤੇ ਉਹਨਾਂ ਨੇ ਇੰਨਾ ਜ਼ਿਆਦਾ ਹੀ ਮਤਲਬ ਨੁਮਾਇੰਦਗੀ ਆ ਜਿਹੜੀ ਇਹ ਵਧੀਆ, ਮਤਲਬ ਜਿਹੜੀ ਆਪਣੀ ਭੂਮਿਕਾ ਨਿਭਾਈ ਹੈਗੀ ਪਾਰਟੀ ਦੇ ਵਿੱਚ, ਤਾਂ ਉਹ ਅੱਜ ਸਾਡੇ ਪ੍ਰਧਾਨ ਨੇ, ਤਾਂ ਉਹ ਸਾਨੂੰ ਮਨਜ਼ੂਰ ਨੇਗੇ। ਕੋਈ ਅਸੀਂ ਕਿਸੇ ਦੋ ਚਾਰ ਦੇ ਕਹਿਣ 'ਤੇ ਮਤਲਬ ਪ੍ਰਧਾਨਗੀ ਤੋਂ ਤਾਂ ਨਹੀਂ ਆ ਮਤਲਬ ਲਾਹ ਸਕਦੇ ਹੈਗੇ ਸੁਖਬੀਰ ਬਾਦਲ ਜੀ ਨੂੰ। ਕਿੰਨਾ ਵਧੀਆ ਉਹਨਾਂ ਨੇ ਕੰਮ ਪਹਿਲਾਂ ਕੀਤਾ ਅਤੇ ਕਿੰਨਾ ਵਧੀਆ ਉਹ ਕਰ ਰਹੇ ਨੇਗੇ, ਅਤੇ ਫਿਰ ਕੀ ਕੀ ਗੱਲ ਹੈਗੀ ਵੀ ਕਿਉਂ ਇਹ ਕਰ ਰਹੇ ਨੇ? ਅਤੇ ਇਹ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਪੁੱਛਣਾ ਚਾਹੀਦਾ ਵੀ ਇੱਦਾਂ ਕਹਿੰਦੇ ਨੇ ਵੀ ਸੁਣਦੇ ਨਹੀਂ, ਐ ਨਹੀਂ ਕਰਦੇ, ਨਾ ਨਹੀਂ, ਪਰ ਨਹੀਂ, ਸਾਰਿਆਂ ਦੀ ਸੁਣੀ ਜਾਂਦੀ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ ਹੈ ਲਗਾਤਾਰ, ਪਰ ਦਸ ਸਾਲ ਨਹੀਂ ਆ ਰਹੀ ਸਰਕਾਰ, ਵੱਡੀਆਂ ਚਾਲਾਂ ਚੱਲੀਆਂ ਗਈਆਂ ਨੇ, ਠੀਕ ਹੈ, ਬਦਨਾਮ ਕੀਤਾ ਗਿਆ ਪਾਰਟੀ ਨੂੰ, ਇਹਨੂੰ ਕਿਵੇਂ ਦੇਖਦੇ ਹੋ?
ਹਾਂਜੀ, ਇਹ ਬਿਲਕੁਲ ਸਹੀ ਤੁਸੀਂ ਪੁੱਛਿਆ।
ਦਸ ਸਾਲ ਜਦੋਂ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਰਹੀ ਹੈ ਲਗਾਤਾਰ, ਅਤੇ ਉਦੋਂ ਕਿਤੇ ਨਾ ਕਿਤੇ ਵਿਰੋਧੀਆਂ ਨੂੰ ਘਬਰਾਹਟ ਹੋਈ ਕਿ ਦਸ ਸਾਲ ਰਹਿ ਗਈ ਅਤੇ ਆਉਣ ਵਾਲੇ ਮਤਲਬ ਇਹ ਪੰਦਰਾਂ ਸਾਲ ਵੀ ਇਹਨਾਂ ਨੇ ਪੂਰੇ ਕਰ ਜਾਣੇ ਸੀ, ਵੀ ਆਉਣ ਵਾਲੀ ਵੀ ਸਰਕਾਰ ਉਦੋਂ ਉਹਨਾਂ ਦੀ ਬਣਨੀ ਸੀ। ਪਰ ਜਿਹੜੀ ਇਹ ਸਾਡੀ ਮਤਲਬ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ, ਜ਼ਿਆਦਾਤਰ ਇਹਦੇ ਵਿੱਚ ਸਿੱਖ ਚਿਹਰੇ ਨੇਗੇ, ਜ਼ਿਆਦਾਤਰ ਇਹ ਧਾਰਮਿਕ ਮਤਲਬ ਪਾਰਟੀ ਹੈ ਸਾਡੀ, ਜ਼ਿਆਦਾਤਰ ਮਤਲਬ ਧਾਰਮਿਕ ਧਰਮ, ਹਾਂਜੀ, ਸਿੱਖਾਂ ਦੀ ਪਾਰਟੀ ਆਪਾਂ ਕਹਿ ਸਕਦੇ ਹਾਂ, ਜ਼ਿਆਦਾਤਰ ਹੈਗੀ ਆ।
ਸਿੱਖਾਂ ਦੀ ਪਾਰਟੀ ਆਪਾਂ ਕਹਿ ਲਈਏ।
ਅਤੇ ਇਸੇ ਕਰਕੇ ਮਤਲਬ ਕੁਛ ਦੁਸ਼ਟ ਲੋਕਾਂ ਨੇ ਸੋਚਿਆ ਵੀ ਆਪਾਂ ਇਹਨਾਂ ਦੇ ਧਰਮ ਦੇ ਨਾਂ 'ਤੇ ਹੀ ਆਪਾਂ ਮਤਲਬ ਜਿਹੜਾ ਹੈਗਾ ਇਹਨਾਂ 'ਤੇ ਹਮਲਾ ਕਰਵਾਓ, ਇਹ ਚੀਜ਼ ਦੇ ਨਾਂ ਨਾਲ ਹੀ ਇਹਨਾਂ ਨੂੰ ਬਦਨਾਮ ਕਰਵਾਓ। ਅਤੇ ਜਿਹੜੇ ਤੁਸੀਂ ਦੇਖਿਆ ਹੀ ਆ ਪੰਜਾਬੀ ਲੋਕ ਨੇ, ਉਹ ਧਰਮ ਦੇ ਨਾਂ 'ਤੇ, ਸਿੱਖ ਲੋਕ ਨੇ, ਉਹ ਧਰਮ ਦੇ ਨਾਂ 'ਤੇ ਮਰਨ ਮਿਟਣ ਨੂੰ ਤਿਆਰ ਹੋ ਜਾਂਦਾ। ਵੈਸੇ ਤਾਂ ਹਰ ਕੌਮ ਹੀ ਆਪਣੇ ਮਤਲਬ ਧਰਮ ਨੂੰ ਲੈ ਕੇ ਪੂਰਾ ਜ਼ਿਆਦਾ ਮਰਨ ਮਿਟਣ ਨੂੰ ਤਿਆਰ ਹੋ ਜਾਂਦੀ ਹੈ, ਪਰ ਪੰਜਾਬੀ ਬਹੁਤ ਹੀ ਜ਼ਿਆਦਾ ਇਮੋਸ਼ਨਲ ਨੇਗੇ। ਅਤੇ ਤਾਂ ਹੀ ਮਤਲਬ ਇਹਨਾਂ ਨੇ ਇਹ ਬੇਅਦਬੀ ਵਰਗੀਆਂ ਕੋਝੀਆਂ ਚਾਲਾਂ ਚੱਲੀਆਂ ਅਤੇ ਇੰਨਾ ਜ਼ਿਆਦਾ ਰੌਲਾ ਪਵਾਇਆ ਉਸ ਵਕਤ, ਇੰਨਾ ਜ਼ਿਆਦਾ ਰੌਲਾ ਪਵਾਇਆ। ਸਰਕਾਰ ਬਣਨੀ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ ਅੱਗੇ, ਉਹ ਵੀ ਮਤਲਬ ਰੌਲੇ ਦੇ ਵਿੱਚ ਲੋਕਾਂ ਨੇ ਧਰਮ ਦੇ ਨਾਂ 'ਤੇ ਕੋਈ ਗੱਲ ਨਹੀਂ ਸੁਣੀ ਹੈਗੀ ਅਤੇ ਨਾ ਹੀ ਇਨਕੁਆਇਰੀ ਕਰਨ ਦਿੱਤੀ। ਉਹ ਵੀ ਵਿਰੋਧੀਆਂ ਨੇ ਮਤਲਬ ਇਹ ਚੀਜ਼ ਉਹਨਾਂ ਦੇ ਅਕਾਲੀ ਦਲ ਦੇ ਹੱਥੋਂ ਖੋਹ ਲਿੱਤੀ ਗਈ। ਇਸ ਕਰਕੇ ਕੋਈ ਸਾਰੇ ਦੀ ਗੱਲ ਨਹੀਂ ਰਹੀ, ਸਰਕਾਰ ਬਦਲ ਗਈ, ਬਹੁਤ ਰੌਲਾ ਪੈਂਦਾ ਰਿਹਾ, ਪਰ ਸਾਬਤ ਤਾਂ ਕੁਛ ਨਹੀਂ ਹੋਇਆ। ਕਿਹੜਾ ਐਡਾ ਦੁਸ਼ਟ, ਕਿਹੜੀ ਐਡੀ ਦੁਸ਼ਟ ਪਾਰਟੀ ਆ, ਸਿੱਖ ਚਿਹਰੇ ਨੇ। ਬਾਦਲ ਪਰਿਵਾਰ ਨੂੰ ਕਹਿ ਰਹੇ ਸੀ ਵਾਰ-ਵਾਰ ਵੀ ਉਹਨਾਂ ਨੇ ਬੇਅਦਬੀ ਕਰਵਾਈ। ਤੁਸੀਂ ਐਂ ਦੱਸੋ ਵੀ ਬਾਦਲ ਪਰਿਵਾਰ ਖੁਦ ਸਿੱਖ ਨਹੀਂ ਹੈਗਾ ਅਤੇ ਕਿੰਨਾ ਜ਼ਿਆਦਾ ਉਹ ਪਰਮਾਤਮਾ ਨੂੰ ਮੰਨ ਰਹੇ ਆ। ਬੀਬਾ ਜੀ ਹਰ ਵਕਤ ਮੈਂ ਦੇਖਿਆ ਵੀ ਪਾਠ ਕਰੇ ਤੋਂ ਬਿਨਾਂ ਮਤਲਬ ਉਹ ਨਹੀਂ ਮਤਲਬ ਆਉਂਦੇ ਬਾਹਰ, ਕਿੰਨਾ ਜ਼ਿਆਦਾ ਉਹ ਮੰਨਦੇ ਨੇਗੇ, ਹੈ ਨਾ। ਅਤੇ ਇਹ ਚੀਜ਼ਾਂ ਕਿਤੇ ਨਾ ਕਿਤੇ ਧਰਮ ਦੇ ਨੂੰ ਲੈ ਕੇ ਹੀ ਹਮਲੇ ਹੋਏ ਸੀ। ਹੁਣ ਕਿਤੇ ਨਾ ਕਿਤੇ ਆ ਕੇ ਇਹ ਚੀਜ਼ਾਂ ਲੋਕਾਂ ਨੂੰ ਕਲੀਅਰ ਹੋ ਗਈਆਂ, ਇਹ ਚੀਜ਼ਾਂ ਦਾ ਪਤਾ ਲੱਗ ਚੁੱਕਿਆ ਲੋਕਾਂ ਨੂੰ ਵੀ ਇਹ ਸਾਰਾ ਕੁਛ ਵਿਰੋਧੀਆਂ ਨੇ, ਸਾਰਾ ਕੁਛ ਦੁਸ਼ਟ ਲੋਕਾਂ ਨੇ ਜਾਂ ਦਿੱਲੀ ਦੀਆਂ ਪਾਰਟੀਆਂ ਨੇ ਕਹਿ ਲਓ, ਇਹ ਦੁਫਾੜ ਲੋਕਾਂ ਨੂੰ ਮਤਲਬ ਵਿੱਚ ਪਾਉਣ ਦੇ ਲਈ, ਪਾਰਟੀ ਦੇ ਵਿੱਚ ਪਾਉਣ ਲਈ ਉਹਨਾਂ ਦੇ ਕਾਮਯਾਬ ਤਾਂ ਹੋ ਗਈਆਂ ਚਾਲਾਂ, ਦੁਫਾੜ ਤਾਂ ਕਰ ਰਹੇ ਨੇਗੇ ਉਹ ਚੀਜ਼ਾਂ, ਪਰ ਕਿਤੇ ਨਾ ਕਿਤੇ ਇਹ ਕਲੀਅਰ ਹੋ ਗਿਆ ਲੋਕਾਂ ਨੂੰ ਵੀ ਬੇਅਦਬੀ ਨਾ, ਬੇਅਦਬੀ ਅਕਾਲੀ ਦਲ ਖੁਦ ਖੁਦ ਥੋੜ੍ਹੀ ਕਰਵਾਊ। ਕੋਈ ਕਾਮਯਾਬੀ ਨਾਲ ਸਰਕਾਰ ਚੱਲਦੀ ਹੋਵੇ, ਖੁਦ ਕਿਵੇਂ ਕੋਈ ਕਰਵਾ ਲੂਗਾ ਵੀ ਸਾਡੀ ਸਰਕਾਰ ਲਹਿ ਜੇ ਅਸੀਂ ਕੁਰਸੀ ਤੋਂ, ਇਹ ਕੌਣ ਕਰੂਗਾ? ਮੈਨੂੰ ਮਨ ਨਹੀਂ ਇਹ ਗੱਲ ਲੱਗਦੀ, ਇਹ ਬਿਲਕੁਲ ਆਪਾਂ ਮੰਨ ਨਹੀਂ ਸਕਦੇ।
ਜਿਸ ਤਰ੍ਹਾਂ ਆਪਾਂ ਗੱਲ ਕਰ ਲਈਏ, ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ ਹੈ, ਢਾਈ ਸਾਲ ਹੋ ਗਏ ਆਮ ਪਾਰਟੀ ਸਰਕਾਰ, ਪਰ ਅੱਜ ਤੱਕ ਵੀ ਤੁਸੀਂ ਗੱਲ ਕਿਹਾ ਵੀ ਨਾ ਸਾਬਤ ਨਹੀਂ ਕਰ ਸਕੇ, ਇਹ ਵੀ ਵੱਡੀ ਗੱਲ ਹੈ ਇੱਕ।
ਹਾਂਜੀ, ਉਹੀ ਤਾਂ ਗੱਲ ਹੈ ਨਾ। ਤੁਸੀਂ ਦੇਖੋ, ਕੋਈ ਕੁਛ ਸਾਬਤ ਵੀ ਤਾਂ ਕਰੇ, ਕੋਈ ਸਾਬਤ ਵੀ ਤਾਂ ਕਰੇ। ਇਹ ਬਿਲਕੁਲ ਝੂਠ ਤੂਫਾਨ, ਮਤਲਬ ਇੱਕ ਰਾਜਨੀਤੀ ਹੈ ਨਾ ਕਰਨੀ ਲੋਕਾਂ ਨੇ, ਪਾਰਟੀਆਂ ਨੇ ਰਾਜਨੀਤੀ ਸਿਰਫ ਕਰਨੀ ਸੀਗੀ, ਹੋਰ ਕੁਛ ਨਹੀਂ ਕਰਨਾ ਸੀ। ਘਬਰਾਹਟ ਹੁੰਦੀ ਸੀ ਦਿੱਲੀ ਵਾਲੀਆਂ ਪਾਰਟੀਆਂ ਨੂੰ ਵੀ ਜਿਹੜੀ ਪੰਜਾਬੀਆਂ ਦੀ, ਸਿੱਖਾਂ ਦੀ ਆਪਦੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਬਹੁਤ ਜ਼ਿਆਦਾ ਇਹ ਜਿਹੜੀ ਸਿੱਖ ਧਰਮ ਨੂੰ ਮੰਨਣ ਵਾਲੀ ਪਾਰਟੀ ਆ, ਵੀ ਇਹਨਾਂ ਨੂੰ ਕਿਸੇ ਲੋਟ ਤੋੜੀਏ, ਇਹਨਾਂ ਨੂੰ ਕਿਸੇ ਲੋਟ ਖਤਮ ਕਰੀਏ ਇਸ ਪਾਰਟੀ ਨੂੰ। ਇਹੀ ਬਸ ਮਕਸਦ ਸੀਗਾ ਉਹਨਾਂ ਦਾ। ਪਰ ਥੋੜ੍ਹੀ ਢਾਹ ਤਾਂ ਲੱਗੀ ਆ, ਪਰ ਲੋਕਾਂ ਨੂੰ ਕਿਤੇ ਨਾ ਕਿਤੇ ਹੁਣ ਬਹੁਤ ਸਮਝ ਆਈ ਆ। ਤੁਸੀਂ ਦੇਖੋ, ਬੇਸ਼ੱਕ ਅਸੀਂ ਦੂਸਰੀਆਂ ਸੀਟਾਂ ਹਾਰ ਗਏ ਹਾਂ, ਬੇਸ਼ੱਕ ਅਸੀਂ ਦੂਜੀਆਂ ਸੀਟਾਂ ਹਾਰ ਗਏ ਹਾਂ, ਪਰ ਜਿਨ੍ਹਾਂ ਨੂੰ ਕਹਿੰਦੇ ਸੀ ਨਾ ਵੀ ਵੀ ਬਾਦਲ ਪਰਿਵਾਰ ਨੇ ਬੇਅਦਬੀ ਕੀਤੀ ਆ, ਤੇ ਬਾਦਲ ਪਰਿਵਾਰ ਹੀ ਬਹੁਤ ਵਧੀਆ ਮਾਰਜਨ ਨਾਲ ਇੱਥੋਂ ਜਿੱਤਿਆ ਗਾ ਬਠਿੰਡੇ ਤੋਂ ਐਤਕੀ, ਉਹਨਾਂ ਦਾ ਮੈਂਬਰ ਹੀ ਬੀਬਾ ਹਰਸਿਮਰਤ ਕੌਰ ਬਾਦਲ ਜੀ।
ਤੀਜੇ ਨੰਬਰ ਤੇ ਰਹੇ ਨੇ ਵੋਟਾਂ ਦੇ ਵਿੱਚ।
ਹਾਂਜੀ, ਉਹੀ ਬਹੁਤ ਵਧੀਆ ਵੋਟਾਂ ਨਾਲ ਜਿੱਤੇ ਆ ਨਾ, ਜਿਨ੍ਹਾਂ ਨੂੰ ਮਤਲਬ ਲੋਕਾਂ ਨੂੰ ਗੱਲ ਕਿਤੇ ਨਾ ਕਿਤੇ ਕਲੀਅਰ ਹੋਈ ਆ। ਹਾਂ, ਦੂਜੀਆਂ ਸੀਟਾਂ 'ਤੇ ਆਪਾਂ ਕਹਿ ਸਕਦੇ ਹਾਂ ਵੀ ਸਿਆਸਤ ਹੋ ਗਈ। ਜਿਹੜੇ ਸਾਡੇ ਬਹੁਤ ਦਿੱਗਜ ਲੀਡਰ ਨੇਗੇ, ਵਧੀਆ ਲੀਡਰ ਨੇ, ਆਪਾਂ ਇਹ ਨਹੀਂ ਕਹਿੰਦੇ, ਬਹੁਤ ਸਿਆਣੇ ਲੀਡਰ ਨੇ ਵੀ ਬਜਗੀਰ ਕੌਰ ਹੋਏ, ਦੂਸਰੇ ਹੋਏ, ਅਮਲੂਕਾ ਜੀ ਹੋਏ, ਢੀਂਡਸਾ ਜੀ ਹੋਏ, ਉਹਨਾਂ ਨੂੰ ਸੋਚਣ ਦੀ ਲੋੜ ਹੈ ਵੀ ਦੇਖੋ ਪਾਰਟੀ ਇਕੱਠੇ ਇਕਜੁੱਟ ਹੋ ਕੇ ਹੀ ਸਾਰਾ ਕੰਮ ਮਤਲਬ ਹੁੰਦਾ ਹੁੰਦਾ ਗਾ। ਸਾਰੀ ਜਿਹੜੀ ਆਪਣੀ ਤਾਕਤ ਆ ਇਕੱਠਿਆਂ ਦੀ ਹੋਈ ਹੈਗੀ, ਇਕੱਲੇ ਇਕੱਲੇ ਵਿਖਰ ਕੇ ਨਹੀਂ ਹੈਗੀ। ਅਤੇ ਇਹ ਬਸ ਮੈਂ ਕਹਿਣਾ ਚਾਹੁੰਦੀ ਸੀ।
ਲੱਗਦਾ ਜਿਹੜੀ ਆਪਣੀ ਮਾਨਸਾ ਦੀ ਅਕਾਲੀ ਦਲ ਦੀ ਟੀ- ਟੀਮ ਹੈ ਪੂਰੀ, ਪਾਰਟੀ ਲੀਡਰ ਨੇ, ਵਰਕਰ ਨੇ, ਸੁਖਬੀਰ ਸਿੰਘ ਬਾਦਲ ਜੀ ਨਾਲ ਨੇ?
ਹਾਂਜੀ, ਮਾਨਸਾ ਦੇ ਮਾਨਸਾ ਦੇ ਤਾਂ ਜੀ ਅਸੀਂ ਥੋੜ੍ਹੇ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਵੀ ਕੀਤੀ ਹੈਗੀ, ਅਤੇ ਮਾਨਸਾ ਦਾ ਇਕੱਲਾ ਇਕੱਲਾ ਵਰਕਰ ਬੀਬਾ ਹਰਸਿਮਰਤ ਕੌਰ ਨਾਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨਾਲ, ਪਾਰਟੀ ਪ੍ਰਧਾਨ ਨਾਲ ਆ ਜੀ ਅਸੀਂ। ਉਹ ਸਾਨੂੰ ਜਿੱਥੇ ਮਰਜ਼ੀ ਖੜ੍ਹਾ ਲੈਣ, ਅਸੀਂ ਉੱਥੇ ਹੀ ਖੜ੍ਹੇ ਆਂਗੇ। ਅਸੀਂ ਸਾਨੂੰ ਕੁਰਸੀਆਂ ਦੀ ਭੁੱਖ ਨਹੀਂ ਹੈਗੀ ਵੀ ਮਾੜੀ ਮੋਟੀ ਲਾਲਚ 'ਚ ਇੱਧਰ ਉੱਧਰ ਹੋ ਜਾਂਗੇ ਜਾਂ ਐਂ ਨਹੀਂ ਬਦਲਣ ਵਾਲੇ ਹੈਗੇ। ਆਪਣਾ ਸ਼੍ਰੋਮਣੀ ਅਕਾਲੀ ਦਲ ਸਾਰਿਆਂ ਦਾ ਗਾ, ਸਾਡੀ ਆਪਦੀ ਪਾਰਟੀ ਆ, ਸਾਡੀ ਮਾਂ ਪਾਰਟੀ ਆ, ਅਸੀਂ ਉਸ ਤੋਂ ਦੂਰ ਕਿਵੇਂ ਹੋਵਾਂਗੇ? ਗੱਦਾਰੀ ਨਹੀਂ ਕਰ ਸਕਦੇ ਹੈਗੇ।
ਸੋ ਸਾਡੇ ਨਾਲ ਬਾਬਾ ਗੋਰਾ ਸਿੰਘ ਜੀ ਸਮਾਓ ਜੋ ਸੀਨੀਅਰ ਲੀਡਰ ਨੇ ਅਕਾਲੀ ਦਲ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਬਾ ਜੀ, ਕਿਵੇਂ ਦੇਖਦੇ ਹੋ ਤੁਸੀਂ ਸਾਰੇ ਮਾਮਲੇ ਤੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਸਾਰੇ ਅਕਾਲੀ ਦਲ ਨੂੰ ਇਹੀ ਬੇਨਤੀ ਕਰਦਾ ਕਿ ਸਾਰਾ ਅਕਾਲੀ ਦਲ ਇਕੱਠਾ ਹੋ ਕੇ ਜਿਹੜੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਲੜਨੀਆਂ ਨੇ, ਉਹਦੇ ਵਿੱਚ ਆਪਾਂ ਸਰਦਾਰ ਸੁਖਬੀਰ ਬਾਦਲ ਦੀ ਅਗਵਾਈ ਦੇ ਹੇਠ ਅਕਾਲੀ ਦਲ ਨੂੰ ਕਾਮਯਾਬ ਕਰੀਏ। ਜਿਹੜੇ ਲੋਕ ਦੋ ਥਾਈਂ ਕੋਈ ਇੱਧਰ ਉੱਧਰ ਜਾਂਦਾ ਹੈ, ਦਫਾੜ ਹੁੰਦੇ, ਉਹਨਾਂ ਦੇ ਨਾਲ ਸਾਡਾ ਜਿਹੜਾ ਰੁਤਬਾ ਹੈ ਉਹ ਵੀ ਘਟਦਾ, ਜਿਹੜੀ ਪਾਵਰ ਹੈ ਸਾਡੀ ਉਹ ਵੀ ਘਟਦੀ ਹੈ। ਅਸੀਂ ਚਾਹੁੰਦੇ ਹਾਂ, ਸਾਡਾ ਮੁੱਢ ਤੋਂ ਅਕਾਲੀ ਦਲ ਹੈ, ਜਦੋਂ ਤੋਂ ਲੈ ਕੇ, ਜਿਵੇਂ ਹੁਣ ਸਾਨੂੰ ਦੋ ਹਜ਼ਾਰ ਤੇਰਾਂ ਤੋਂ ਬਲਾਕ ਸੰਮਤੀ ਦੀ ਟਿਕਟ ਕਰਮਜੀਤ ਕੌਰ ਨੂੰ ਮਿਲੀ, ਅਸੀਂ ਪਾਰਟੀ ਸਾਨੂੰ ਟਿਕਟ ਦਿੱਤੀ। ਇਹਨਾਂ ਨੂੰ ਮੈਂ ਕਿਹਾ ਵੀ ਤਾਂ ਬਹੁਤ ਵੱਧ ਘੱਟ ਹੀ ਜਾਂਦੇ ਨੇ ਬਾਹਰ, ਚਲੋ ਸਾਨੂੰ ਅਸੀਂ ਇੱਕ ਘਰ ਦੇ ਵਿੱਚੋਂ ਦੋਏ ਜਿੱਤੇ। ਅਸੀਂ ਅਕਾਲੀ ਦਲ ਦੇ ਨਾਲ ਵਫਾਦਾਰ ਹਾਂ, ਅਕਾਲੀ ਦਲ ਦੇ ਨਾਲ ਖੜ੍ਹੇ ਹਾਂ। ਸੁਖਬੀਰ ਬਾਦਲ ਸਾਡਾ ਪ੍ਰਧਾਨ ਹੈ, ਉਹਨਾਂ ਦੇ ਨਾਲ ਅਸੀਂ ਬੀਬਾ ਹਰਸਿਮਰਤ ਕੌਰ ਦੇ ਨਾਲ, ਅਕਾਲੀ ਦਲ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਖੜ੍ਹੇ ਰਹਾਂਗੇ।
ਸੋ ਇਹ ਸਨ ਬੀਬਾ ਕਰਮਜੀਤ ਕੌਰ ਸਮਾਓ, ਜੋ ਇਸਤਰੀ ਅਕਾਲੀ ਦਲ ਜ਼ਿਲ੍ਹਾ ਪ੍ਰਧਾਨ ਨੇ, ਬਾਬਾ ਗੋਰਾ ਸਿੰਘ ਜੀ ਸੀਨੀਅਰ ਅਕਾਲੀ ਲੀਡਰ ਨੇ ਮਾਨਸਾ ਤੋਂ। ਸੋ ਅੱਜ ਜਿਹੜੇ ਵਿਚਾਰ ਚਰਚਾ ਕੀਤੀ ਗਈ ਹੈ, ਉਹਨਾਂ ਨੇ ਕਿਹਾ ਕਿ ਰਲ ਮਿਲ ਕੇ ਜੋ ਪਾਰਟੀ ਦੇ ਵਿੱਚ ਚੱਲ ਰਿਹਾ ਉਸ ਨੂੰ ਇਕੱਠੇ ਹੋ ਕੇ ਇਸ ਨੂੰ ਹੱਲ ਕਰਨਾ ਚਾਹੀਦਾ, ਪਰ ਅਲੱਗ ਹੋ ਕੇ ਇਹ ਮੁੱਦੇ ਦਾ ਹੱਲ ਨਹੀਂ।